ਕਲਾਮ 'ਚ ਲਿਖਿਆ ਹੈ, ਕਹਿੰਦਾ ਤੂੰ ਪਲੇਟ ਨੂੰ ਵੀ ਸਾਫ਼ ਕਰਦਾ ਤੇ ਆਪਣੇ ਮਨ ਨੂੰ ਵੀ ਸਾਫ਼ ਕਰ ਲਿਆ। ਹਾਲੇਲੂਇਆ। ਸਮਝ ਆਈ? ਆਪਣੇ ਦਿਲ ਨੂੰ ਵੀ ਸਾਫ਼ ਕਰ ਲਿਆ ਕਰ, ਬੜਾ ਜ਼ਰੂਰੀ ਹੈ, ਬੜਾ ਜ਼ਰੂਰੀ ਹੈ। ਬੋਲੋ ਹਾਲੇਲੂਇਆ। ਇਸ ਵਚਨ ਨੂੰ ਸਮਝਦੇ ਹੋਏ ਅਸੀਂ ਅੱਗੇ ਅੱਗੇ ਤਰਫ ਜਾਵਾਂਗੇ। ਬੋਲੋ ਹਾਲੇਲੂਇਆ। ਆਈਏ ਅੱਗੇ ਪੜ੍ਹਾਂਗੇ, 26 ਆਇਤ ਨੂੰ ਪੜ੍ਹਾਂਗੇ, ਪੜ੍ਹ ਦੇਣਾ।
ਹੇ ਅੰਨ੍ਹੇ ਫਰੀਸੀਓ, ਹਾਂ। ਪਹਿਲਾਂ ਕਟੋਰੇ ਅਤੇ ਥਾਲੀ ਦੇ ਅੰਦਰ ਨੂੰ ਸਾਫ਼ ਕਰੋ, ਹਾਂ। ਅਤੇ ਉਹ ਬਾਹਰੋਂ ਵੀ ਸਾਫ਼ ਹੋਣਗੇ।
ਹਾਲੇਲੂਇਆ। ਪਹਿਲਾਂ ਕਟੋਰੇ ਤੇ ਥਾਲੀ ਨੂੰ ਕੀ ਕਰੋ? ਸਾਫ਼ ਕਰੋ, ਉਹ ਬਾਹਰੋਂ ਵੀ ਸਾਫ਼ ਹੋਣਗੇ। ਹੁਣ ਇਹ ਪਰਮੇਸ਼ਵਰ ਦਾ ਵਚਨ ਹੈ ਅਜ਼ੀਜ਼ੋ। ਬੋਲੋ ਹਾਲੇਲੂਇਆ। ਔਰ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਦੇਖ, ਇਹ ਕਿਹਦੇ ਤੇ ਆਤਮਿਕ ਗੱਲ ਹੋ ਰਹੀ ਹੈ, ਸਾਡੇ ਜੀਵਨ ਦੀ ਗੱਲ ਹੋ ਰਹੀ ਹੈ। ਔਰ ਪਰਮੇਸ਼ਵਰ ਚਾਹੁੰਦਾ ਹੈ, ਹੇ ਕਪਟੀਓ, ਹੇ ਕਪਟੀਓ, ਆਪਣੇ ਮਨਾਂ ਨੂੰ ਬਾਹਰੋਂ ਨਹੀਂ, ਅੰਦਰੋਂ ਵੀ ਸਾਫ਼ ਕਰੋ। ਬੋਲੋ ਹਾਲੇਲੂਇਆ। ਸਮਝ ਆ ਰਹੀ ਹੈ? ਕਹਿੰਦਾ ਜਿੱਦਾਂ ਤੂੰ ਕਟੋਰੇ ਤੇ ਥਾਲੀ ਨੂੰ ਅੰਦਰੋਂ ਸਾਫ਼ ਕਰੇਗਾ ਤੇ ਸਾਫ਼ ਦਿਖਦਾ ਹੈ, ਉਸੇ ਤਰ੍ਹਾਂ ਆਪਣੇ ਮਨ ਨੂੰ ਸਾਫ਼ ਕਰ ਤੇ ਤੈਨੂੰ ਸਾਫ਼ ਦਿਖੇ। ਕੀ ਲਿਖਿਆ ਹੈ? ਅੰਨ੍ਹਿਓ। ਬੋਲਦਾ ਨਹੀਂ ਸ਼ਬਦ, ਅੰਨ੍ਹਿਓ। ਤਾਂ ਅਜ਼ੀਜ਼ੋ, ਜੇਕਰ ਅਜੇ ਵੀ ਸਾਡੀ ਜ਼ਿੰਦਗੀ 'ਚ ਅੰਧੇਰਾ ਹੈ, ਜੇਕਰ ਅਸੀਂ ਹਜੇ ਵੀ ਅੰਧੇਰੇ 'ਚ ਹਾਂ, ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪਰਮੇਸ਼ਰ ਚਾਹੁੰਦਾ ਹੈ ਕਿ ਸਾਨੂੰ ਆਪਣੇ ਅੰਦਰ ਨੂੰ ਸਾਫ਼ ਕਰਨਾ ਚਾਹੀਦਾ ਹੈ, ਸਾਨੂੰ ਮਨ ਨੂੰ ਸਾਫ਼ ਕਰਨਾ ਚਾਹੀਦਾ ਹੈ।